ਮੈਂ ਗੁਰਦਾਸਪੁਰ ਪੋਸਟਡ ਸੀਗਾ, ਅੱਤਵਾਦ ਸੀਗਾ ਉਦੋਂ।
ਹਾਂਜੀ।
ਤੇ ਇੱਕ ਉੱਥੇ ਮਲੂਕ ਸਿੰਘ ਥਾਣੇਦਾਰ ਹੁੰਦਾ ਸੀਗਾ।
ਅੱਛਾ।
ਨਾਂ ਤਾਂ ਉਹਦਾ ਮਲੂਕ ਸਿੰਘ ਸੀਗਾ, ਪਰ ਮਲੂਕਤਾ ਨਾਲ ਕੋਈ ਉਹਦਾ ਦੂਰ ਦੂਰ ਦਾ ਵਾਸਤਾ ਨਹੀਂ ਸੀਗਾ।
ਕੋਮਲਤਾ ਤੇ ਮਲੂਕਤਾ।
ਹਾਂ, ਜਿਵੇਂ ਪੁਰਾਣੇ ਐਡਾ ਢਿੱਡ ਤੇ ਥੱਲੇ ਬੈਲਟ, ਢਿੱਲੀ ਜਿਹੀ ਬੈਲਟ ਲਾਈ ਹੋਣੀ ਹੈ ਨਾ।
ਹਾਂਜੀ, ਹਾਂ।
ਉਹਨੂੰ ਕਹਿੰਦੇ ਸੀ ਮਲੂਕਾ ਪਿਸਤੌਲ।
ਅੱਛਾ ਜੀ, ਕਿਉਂ?
ਮੈਂ ਉਹੀ ਗੱਲ ਦੱਸਦਾ ਨਾ ਕਿਉਂ।
ਹਾਂ।
ਤਾਂ ਮੈਂ ਆਪਣੇ ਗਨਮੈਨ ਨੂੰ ਪੁੱਛਿਆ, ਮੈਂ ਕਿਹਾ, ਯਾਰ ਇਹਦਾ ਨਾਂ ਕਿਉਂ ਰੱਖਿਆ ਮਲੂਕਾ ਪਿਸਤੌਲ, ਕਿਉਂ ਕਹਿੰਦੇ ਇਹਨੂੰ?
ਹਾਂ।
ਕਹਿੰਦਾ ਜਨਾਬ ਇਹਦੀ ਵੀ ਸਟੋਰੀ ਸੁਣ ਲਓ। ਮਲੂਕੇ ਨੂੰ ਇੱਕ ਬਿਮਾਰੀ ਸੀਗੀ ਸ਼ਰਾਬ ਪੀਣ ਦੀ। ਜਦੋਂ ਉਹਨੇ ਸ਼ਰਾਬ ਪੀਣੀ ਤੇ ਨਾਲ ਹੀ ਉਹਦਾ ਪਿੰਡ ਸੀਗਾ ਗੁਰਦਾਸਪੁਰ ਦੇ ਨੇੜੇ ਕੋਈ।
ਅੱਛਾ ਜੀ।
ਉਹਨੇ ਕਿੱਕ ਮਾਰਨੀ ਸਕੂਟਰ ਦੀ, ਸਿੱਧਾ ਪਿੰਡ ਵੱਜਣਾ।
ਅੱਛਾ।
ਅਖੀਰ ਨੂੰ ਉਹੀ ਚੀਜ਼ ਹੋ ਗਈ ਜਿਹਦਾ ਡਰ ਸੀਗਾ।
ਹਾਂ।
ਉਹ ਕੋਈ ਬੰਦੇ ਆਏ ਤੇ ਮਲੂਕੇ ਦਾ ਪਿਸਤੌਲ ਖੋਹ ਕੇ ਲੈ ਗਏ।
ਹਾਂਜੀ। ਭਾਣਾ ਵਰਤ ਗਿਆ।
ਭਾਣਾ ਵਰਤ ਗਿਆ। ਅੱਛਾ, ਉਹ ਹੁਣ ਉਹਦੀ ਗਲਤੀ ਤਾਂ ਹੈ ਹੀ ਸੀਗੀ।
ਹਾਂਜੀ।
ਉਹ ਡਰ ਗਿਆ ਜੀ ਮਲੂਕਾ। ਉਹਨੇ ਪੁੱਛਿਆ ਵੀ ਹੁਣ ਮੈਂ ਦੱਸੂਗਾ, ਪਹਿਲਾਂ ਤਾਂ ਮੇਰੇ ਤੇ ਪਰਚਾ ਦਰਜ ਵੀ ਹੋ ਸਕਦਾ, ਦੂਜਾ ਸਸਪੈਂਡ ਤਾਂ ਹੋਊਗਾ ਹੀ ਪੱਕਾ।
ਹੂੰ।
ਉਹਨਾਂ ਨੇ ਕੀ ਕੀਤਾ ਮਲੂਕੇ ਨੇ, ਉਹ ਜਿਹੜਾ ਹੋਲਸਟਰ ਹੁੰਦਾ ਸੀ ਉਹਦੇ ਵਿੱਚੋਂ ਥੋੜ੍ਹਾ ਜਿਹਾ ਪਿਸਤੌਲ ਬਾਹਰ ਦਿਸਦਾ ਹੁੰਦਾ ਸੀਗਾ।
ਹਾਂ, ਲੱਕੜ ਜਿਹੀ ਦਿਖਦੀ ਹੁੰਦੀ ਸੀ।
ਲੱਕੜ ਜਿਹੀ ਦਿਸਦੀ ਹੁੰਦੀ ਸੀ, ਲੱਕੜ ਜਿਹੀ, ਤੇ ਉਹਦੇ ਕੁੰਡਾ ਹੁੰਦਾ ਸੀ ਲੱਕੜ ਦੀ ਸੀ ਨਾ।
ਹਾਂ। ਹਾਂਜੀ।
ਉਹਨੇ ਕੀ ਕੀਤਾ ਜੀ, ਇੱਕ ਹੋਲਸਟਰ ਤਾਂ ਸੀਗਾ ਜੀ ਉਹਦੇ ਕੋਲੇ, ਤੇ ਹੋਲਸਟਰ ਦੇ ਵਿੱਚ ਉਹਨੇ ਉੱਡਾ ਕੁ ਨਾ ਪਿਸਤੌਲ ਵਰਗਾ ਇੱਕ ਮੁੱਠਾ ਕਢਾ ਲਿਆ। ਮੁੱਠਾ ਕਢਾ ਲਿਆ ਜੀ ਤੇ ਉਹਦੇ ਵਿੱਚ ਫਿੱਟ ਕਰ ਲਿਆ ਹੋਲਸਟਰ ਦੇ, ਤੇ ਆਪਣਾ ਨਾਲ ਡੋਰੀ ਪਾ ਕੇ ਊਂ ਤੁਰਿਆ ਫਿਰਦਾ ਰਿਹਾ, ਇਦਾਂ ਹੀ ਤੁਰਿਆ ਫਿਰਿਆ ਕਰੇ, ਹਨਾ।
ਅੱਛਾ, ਪਿਸਤੌਲ ਗੁੰਮ ਹੋਇਆ ਤੇ ਕੱਲਾ ਮੁੱਠਾ।
ਕੱਲਾ ਮੁੱਠਾ ਬਾਹਰ, ਜਿਹੜਾ ਮੁੱਠਾ ਹੀ ਬਾਹਰ ਦਿਸਦਾ ਹੁੰਦਾ ਹੋਲਸਟਰ ਚੋਂ।
ਉਹ ਜਿਵੇਂ ਦਾਤੀ ਦਾ
ਤੇ
ਦਾਤੀ ਦਾ ਮੁੱਠਾ ਜਿਹਾ ਹੁੰਦਾ।
ਹਾਂ, ਉਵੇਂ ਉਹ ਪਾ ਕੇ ਤੁਰਿਆ ਫਿਰਿਆ ਜੀ। ਸਾਲ ਡੇਢ ਸਾਲ ਹੋ ਗਿਆ ਐਂ ਤੁਰਿਆ ਫਿਰਿਆ, ਕਿਸੇ ਨੇ ਪੁੱਛਿਆ ਹੀ ਨਹੀਂ।
ਹਾਂਜੀ।
ਚਲੋ ਇੱਕ ਵਾਰੀ ਇਸ਼ੂ ਹੋ ਗਿਆ, ਮੁੜ ਕੇ ਜਦੋਂ ਜਦੋਂ ਕਿਤੇ ਬਦਲੀ ਹੁੰਦੀ ਆਪਾਂ ਫੇਰ ਹੀ ਜਮ੍ਹਾਂ ਕਰਾਉਂਦੇ ਹਾਂ ਪਿਸਤੌਲ, ਹਨਾ।
ਹਾਂਜੀ। ਹਾਂ, ਲੈ ਚੱਲੋ।
ਬੰਦੇ ਫੜੇ ਗਏ ਤੇ ਇਹਨਾਂ ਦੀ ਇੰਟਰੋਗੇਸ਼ਨ ਚ ਆ ਗਿਆ, ਪਿਸਤੌਲ ਹੀ ਮਿਲ ਗਿਆ ਮਲੂਕੇ ਵਾਲਾ, ਸਰਕਾਰੀ ਪਿਸਤੌਲ ਉਹਦੇ ਕੋਲ।
ਹਾਂਜੀ।
ਐਸਐਸਪੀ ਕੋਲੇ ਜਦੋਂ ਆਇਆ ਸੀਏ ਇੰਚਾਰਜ ਲੈ ਕੇ, ਉਹਨੂੰ ਪਿਸਤੌਲ ਵੀ ਲਿਆਂਦਾ ਵੀ ਆਹ ਦੇਖ ਲਓ ਜੀ ਮਿਲ ਗਿਆ, ਆਹ ਮਲੂਕ ਸਿੰਘ ਤੋਂ ਪਿਸਤੌਲ ਸੀ ਜਿਹੜਾ ਉਹ ਖੋਹਿਆ ਸੀਗਾ।
ਹੂੰ। ਹੂੰ।
ਤੇ ਐਸਐਸਪੀ ਨੇ ਮਲੂਕ ਸਿੰਘ ਨੂੰ ਤਲਬ ਕਰ ਲਿਆ, ਬੁਲਾਓ ਕਿੱਥੇ ਆ। ਐਸਐਸਪੀ ਕਹਿੰਦਾ, ਓਏ ਤੇਰਾ ਪਿਸਤੌਲ ਦੱਸ ਕਿੱਥੇ ਆ?
ਹਾਂਜੀ।
ਉਹ ਹੱਥ 'ਚ ਆਹ ਸੀ ਜੀ, ਆਹ ਸੀ ਜੀ, ਆਹ ਸੀ ਜੀ, ਮੁੱਠੇ ਤੇ ਹੱਥ ਮਾਰੀ ਜਾਵੇ। ਤੇ ਉਹ ਕਹਿੰਦਾ ਚੰਗਾ ਬਾਹਰ ਕੱਢ ਇਹਨੂੰ, ਹਨਾ।
ਦਾਤੀ ਆ। ਹਾਂਜੀ।
ਦੇਖੋ ਜੀ ਜਨਾਬ, ਐਡੇ ਵੱਡੇ ਅਫਸਰ ਹੋ ਜੀ, ਤੁਹਾਡੇ ਅੱਗੇ ਪਿਸਤੌਲ ਕੱਢਦੇ ਚੰਗੇ ਲੱਗਦੇ ਆ ਜੀ? ਉਹ ਕਹਿੰਦਾ ਐਡੇ ਵੱਡੇ ਅਫਸਰ ਹੋ ਜੀ, ਤੁਹਾਡੇ ਅੱਗੇ ਪਿਸਤੌਲ ਕੱਢਦੇ ਅਸੀਂ ਚੰਗੇ ਲੱਗਦੇ ਆ ਜੀ, ਹੈਂ। ਉਹ ਕਹਿੰਦਾ ਕੱਢ ਬਾਹਰ, ਉਹਨੂੰ ਕੋਈ ਗਾਲ ਕੱਢੀ ਉਹਨੇ, ਹਨਾ, ਐਸਐਸਪੀ ਨੇ ਵੀ। ਉਹਨੂੰ ਗੁੱਸਾ ਆ ਗਿਆ ਨੈਚੁਰਲੀ ਵੀ ਜਿਹੜਾ ਇਹ ਬੇਵਕੂਫ ਬਣਾਈ ਜਾਂਦਾ, ਹਨਾ।
ਹਾਂਜੀ।
ਇੰਨੀ ਦੇਰ ਨੂੰ ਮਲੂਕੇ ਨੇ ਆਪਣਾ ਪਿਸਤੌਲ ਵੀ ਦੇਖ ਲਿਆ ਵੀ ਸਾਹਮਣੇ ਪਿਆ ਟੇਬਲ ਤੇ ਐਸਐਸਪੀ ਦੇ, ਤੇ ਉਹਨੇ ਕੀ ਕੀਤਾ ਜੀ, ਡੂਡਣਾ ਜਿਹਾ ਕੱਢ ਕੇ ਨਾ ਉਹ ਐਸਐਸਪੀ ਦੇ ਰੱਖ ਲਿਆ ਤੇ ਦੂਜੇ ਪਾਸੇ ਦੀ ਹੋ ਕੇ ਪੈਰਾਂ 'ਚ ਪੈ ਗਿਆ।
ਹਾਂਜੀ, ਹਾਂ।
ਜਨਾਬ ਦੇ ਬੱਚਿਆਂ ਜਿਵੇਂ ਤੇ ਪੁਲਿਸ ਦੀ ਆਦਤ ਆ ਵੀ ਜਨਾਬ ਮੈਂ ਡਰ ਗਿਆ ਸੀ ਜੀ, ਹਾਂ।
ਹਾਂਜੀ, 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 ਹਾਂਜੀ।
ਤੇ ਚਲੋ ਉਹ ਤੋਂ ਬਾਅਦ ਵਿਚਾਰਾ ਸਸਪੈਂਡ ਵੀ ਹੋਇਆ, ਫਿਰ ਕਿਤੇ ਬਹਾਲ ਬਹੂਲ ਹੋ ਗਿਆ।
ਹਾਂ।
ਉਹ ਤੋਂ ਬਾਅਦ ਉਹਦਾ ਨਾਮ ਮਲੂਕਾ ਪਿਸਤੌਲ ਪੈ ਗਿਆ।